ਰੂਸ ਵਿੱਚ ਫਸੇ ਭਾਰਤੀ ਨੌਜਵਾਨ ਗਗਨਦੀਪ ਸਿੰਘ ਦੇ ਪਰਿਵਾਰ ਨੇ ਕਿਹਾ, ਰਸ਼ੀਆ ਸਰਕਾਰ ਨੇ ਉਹਨਾਂ ਦੇ ਬੇਟੇ ਨੂੰ ਜੰਗ ਲੜਨ ਦੇ ਲਈ ਫਿਰ ਤੋਂ ਭੇਜਿਆ ਫਰੰਟ ਲਾਈਨ ਤੇ। ਭਾਰਤ ਦੇ ਸੱਤ ਨੌਜਵਾਨ, ਜਿਨ੍ਹਾਂ ਦੀ ਰਸ਼ੀਆ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਉੱਤੇ ਕਰੀਬ ਇੱਕ ਮਹੀਨਾ ਪਹਿਲਾਂ ਵਾਇਰਲ ਹੋਈ ਸੀ, ਜਿਸ ਵਿੱਚ ਨੌਜਵਾਨ ਜੋ ਪੰਜਾਬ ਅਤੇ ਹਰਿਆਣਾ ਸੂਬੇ ਦੇ ਦੱਸਦੇ ਹੋਏ ਕਹਿ ਰਹੇ ਸਨ ਕਿ ਉਹ ਰੂਸ ਵਿੱਚ ਘੁੰਮਣ ਲਈ ਆਏ ਸਨ, ਜਿੱਥੇ ਉਹਨਾਂ ਨੂੰ ਫੜ ਲਿਆ ਗਿਆ ਸੀ ਅਤੇ ਜ਼ਬਰਦਸਤੀ ਫੌਜ ਵਿੱਚ ਭਰਤੀ ਕਰ ਯੂਕਰੇਨ ਲਿਆਂਦਾ ਗਿਆ ਹੈ ਅਤੇ ਜੰਗ ਵਿੱਚ ਭੇਜਿਆ ਗਿਆ ਹੈ। ਨੌਜਵਾਨਾਂ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੂਸ ਸਰਕਾਰ ਦੇ ਨਾਲ ਗੱਲਬਾਤ ਕਰਕੇ ਨੌਜਵਾਨਾਂ ਨੂੰ ਭਾਰਤ ਲਿਆਉਣ ਦੀ ਗੱਲ ਕਹੀ ਸੀ, ਪਰ ਅਜੇ ਤੱਕ ਰਸ਼ੀਅਨ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇਸ ਸੰਬੰਧੀ ਗੁਰਦਾਸਪੁਰ ਦੇ ਪਿੰਡ ਡੇਰੀਵਾਲ ਕਿਰਨ ਦੇ ਰਹਿਣ ਵਾਲੇ ਨੌਜਵਾਨ ਗਗਨਦੀਪ ਸਿੰਘ ਦੇ ਪਰਿਵਾਰ ਨੇ ਕਿਹਾ ਹੈ ਕਿ ਉਹਨਾਂ ਦੇ ਬੇਟੇ ਨੂੰ ਇੱਕ ਵਾਰ ਫਿਰ ਤੋਂ ਜੰਗ ਲੜਨ ਦੇ ਲਈ ਯੂਕਰੇਨ ਬਾਰਡਰ ਤੇ ਫਰੰਟ ਲਾਈਨ ਤੇ ਭੇਜ ਦਿੱਤਾ ਗਿਆ ਹੈ, ਜਿਸ ਕਰਕੇ ਉਹਨਾਂ ਦੇ ਪਰਿਵਾਰ ਵਿੱਚ ਕਾਫੀ ਚਿੰਤਾ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰੂਸ ਸਰਕਾਰ ਨਾਲ ਗੱਲ ਕਰਨ ਦੇ ਬਾਵਜੂਦ ਉਹਨਾਂ ਦੇ ਬੇਟੇ ਨੂੰ ਜੰਗ ਲੜਨ ਦੇ ਲਈ ਫਰੰਟ ਲਾਈਨ ਤੇ ਭੇਜ ਦਿੱਤਾ ਗਿਆ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਭਾਰਤ ਸਰਕਾਰ ਜਲਦ ਤੋਂ ਜਲਦ ਉਹਨਾਂ ਦੇ ਫਸੇ ਹੋਏ ਬੱਚਿਆਂ ਨੂੰ ਭਾਰਤ ਲਿਆਉਣ ਦੀ ਰਸ਼ੀਆ ਸਰਕਾਰ ਦੇ ਨਾਲ ਗੱਲ ਕਰੇ।
ਗਗਨ ਨੂੰ 4-5 ਦਿਨ ਹੋ ਗਏ ਨੇ ਗੱਲ ਹੋਈ ਨੂੰ। ਜਾਣ ਲੱਗਾ ਜਦੋਂ ਉਹਨੂੰ ਅੱਗੇ ਖੜਿਆ ਤੇ ਉਹ ਕਹਿ ਦਿੰਦਾ ਸੀ ਕਿ ਡੈਡੀ ਮੰਮੀ ਮੈਨੂੰ ਅੱਗੇ ਹੁਣ ਫਿਰ ਲੈ ਚਲੇ ਨੇ, ਵੀ ਤੁਸੀਂ ਚਿੰਤਾ ਨਹੀਂ ਕਰਨੀ, ਅੱਗੇ ਜਾ ਕੇ ਰੇਂਜ ਨਹੀਂ ਆਉਂਦੀ ਤੇ ਮੇਰੀ ਹੋ ਸਕਦਾ ਗੱਲ ਤੁਹਾਡੇ ਨਾਲ ਨਾ ਹੋਵੇ। ਤੇ ਅਸੀਂ ਬਹੁਤ ਚਿੰਤਾ ਦੇ ਵਿੱਚ ਆ, ਕਿਉਂਕਿ ਅਸੀਂ ਪਹਿਲਾਂ ਤੇ ਮਨ ਨੂੰ ਖੁਸ਼ੀ ਆਈ, ਪ੍ਰਧਾਨ ਮੰਤਰੀ ਰਸ਼ੀਆ ਗਿਆ ਸੀ, ਉੱਧਰ ਦੇ ਪ੍ਰਧਾਨ ਮੰਤਰੀ ਨਾਲ, ਪੁਤਿਨ ਦੇ ਨਾਲ ਗੱਲਬਾਤ ਕੀਤੀ ਇਸ ਮਸਲੇ ਤੇ ਭਾਰਤੀ ਨੌਜਵਾਨਾਂ ਨੂੰ ਛੁਡਾਉਣ ਵਾਸਤੇ, ਤੇ ਉਹ ਮੰਨ ਵੀ ਗਏ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਜਲਦੀ ਤੋਂ ਜਲਦੀ ਛੱਡ ਦਿੱਤੇ ਜਾਣਗੇ, ਤੇ ਬੜਾ ਮਨ ਨੂੰ ਖੁਸ਼ੀ ਹੋਈ ਸੀ। ਤੇ ਪਰ ਇਹਦੇ ਉਲਟ ਹੋ ਰਿਹਾ ਕੰਮ। ਬੱਚਿਆਂ ਨੂੰ ਪਿੱਛੇ ਲਿਆਉਣਾ ਚਾਹੀਦਾ ਸੀ, ਬੱਚਿਆਂ ਨੂੰ ਤੇ ਅੱਗੇ ਲੈ ਕੇ ਜਾ ਰਹੇ ਨੇ। ਇਹ ਪਤਾ ਨਹੀਂ ਕੀ ਹੋ ਰਿਹਾ। ਸਾਡੀ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਹੈ, ਭਾਰਤ ਸਰਕਾਰ ਨੂੰ, ਕਿ ਬੱਚਿਆਂ ਨੂੰ ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾਵੇ, ਕਿਉਂਕਿ ਪ੍ਰਧਾਨ ਮੰਤਰੀ ਦੇ ਕੋਲ ਐਸੀ ਤਾਕਤ ਆ, ਕੁਝ ਵੀ ਕਰ ਸਕਦੇ ਨੇ। ਤੇ ਫਿਰ ਦੁਬਾਰਾ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਬੱਚਿਆਂ ਨੂੰ ਵਾਪਸ ਲਿਆਂਦਾ ਜਾਏ। ਅਸੀਂ ਤੇ ਉਹਨਾਂ ਵਾਸਤੇ, ਪ੍ਰਧਾਨ ਮੰਤਰੀ ਵਾਸਤੇ ਬਹੁਤ ਬਹੁਤ ਅਸੀਸਾਂ ਹੀ ਦਿਆਂਗੇ, ਕਿਉਂਕਿ ਜੇ ਸਾਡਾ ਬੱਚਾ ਘਰ ਆ ਜਾਵੇਗਾ ਤੇ।
ਵਗੈਰਾ ਮਿਲ ਗਿਆ ਉਹਨੂੰ ਜਾਂ ਕੀ?
ਹਾਂਜੀ, ਬੱਚਿਆਂ ਨੂੰ ਡਿਸਚਾਰਜ ਪੇਪਰ ਮਿਲੇ ਨੂੰ ਡੇਢ ਮਹੀਨਾ ਹੋ ਗਿਆ। ਰੋਜ਼ ਦਿਖਾਏ ਵੀ ਆ ਉਹ ਕਮਾਂਡਰਾਂ ਨੂੰ, ਪਰ ਉਹ ਕਮਾਂਡਰ ਨਹੀਂ ਮੰਨਦੇ ਪਏ। ਕਮਾਂਡਰ ਕੋਈ ਕਹਿੰਦੇ ਸਾਈਨ ਨਹੀਂ ਕਰਦੇ, ਉਹ ਕਹਿੰਦੇ ਸਾਨੂੰ ਉੱਪਰੋਂ ਆਰਡਰ ਕੋਈ ਆਏ ਮੰਗਦੇ ਆ, ਵੀ ਉੱਪਰੋਂ ਆਰਡਰ ਪਤਾ ਨਹੀਂ ਜਨਰਲ ਦਾ ਆਰਡਰ ਮੰਗਦੇ ਆ ਜਾਂ ਕਿਹਦਾ ਮੰਗਦੇ ਆ, ਵੀ ਉੱਪਰੋਂ ਆਰਡਰ ਆਏਗਾ ਤੇ ਫਿਰ ਅਸੀਂ ਛੱਡਾਂਗੇ ਤੁਹਾਨੂੰ ਜੀ।
ਹੁਣ ਬੱਚੇ ਦਾ ਪਤਾ ਲੱਗਾ ਵੀ ਬੱਚੇ ਕਿਹਦੇ ਨਾਲ ਰਹਿੰਦੇ ਨੇ? ਪੰਜਾਬੀ ਮੁੰਡੇ ਸਾਰੇ ਜੇ ਅੱਗੇ ਗਏ ਆ ਕਿ ਜਾਂ ਕੁਛ ਹੋਰ ਨੇ?
ਨਾ ਜੀ, ਉੱਧਰ ਦੀ ਸਾਰੇ ਬੱਚੇ ਅਲੱਗ-ਅਲੱਗ ਕਰਤੇ ਨੇ। ਜਦੋਂ ਦੋ ਵੀਡੀਓ ਆਈਆਂ, ਉਸ ਤੋਂ ਬਾਅਦ ਉਹਨਾਂ ਨੂੰ ਪਤਾ ਨਹੀਂ ਕੀ ਪਤਾ ਲੱਗਾ, ਉਹਨਾਂ ਸਾਰੇ ਬੱਚੇ ਵੱਖ-ਵੱਖ ਬਟਾਲੀਅਨਾਂ ਦੇ ਵਿੱਚ ਕਰ ਦਿੱਤੇ ਨੇ। ਇਹ ਸਾਡਾ ਬੱਚਾ ਵੀ ਉੱਧਰ ਦੀ ਰਸੀਆ ਦੀ ਬਟਾਲੀਅਨ ਦੇ ਨਾਲ ਇਕੱਲਾ ਹੈ ਤੇ ਬਾਕੀ ਦੂਸਰੇ ਬੱਚੇ ਜਿਹੜੇ ਉਹ ਵੀ ਉੱਧਰ ਫਰੰਟ ਲਾਈਨ ਵਾਲੀ ਸਾਈਡ ਤੇ ਚੱਲ ਰਹੇ ਨੇ।
ਕਿੰਨਾ ਕੁ ਡਰ ਵਾ, ਕਿੰਨੀ ਕੁ ਪਰੇਸ਼ਾਨੀ ਆ ਘਰ ਦੇ ਵਿੱਚ ਹੁਣ?
ਬਹੁਤ ਜ਼ਿਆਦਾ ਡਰ ਆ ਜੀ। ਇਹ ਤੋਂ ਵੱਡਾ ਡਰ ਕਿਹੜਾ? ਜਿਹੜਾ ਬੱਚਾ ਇਹ ਹੁਣ ਕੋਈ ਉਹ ਲੜਾਈ ਤੇ ਹੈ ਨਹੀਂ ਕਿ ਕਿਰਪਾਨਾਂ ਵਾਲੀ ਜਾਂ ਕੋਈ, ਇਹ ਤੇ ਮਝੈਲੀ ਲੜਾਈ ਹੈ। ਕਿਤੇ ਵੀ ਮਤਲਬ ਮਝੈਲ ਤੁਹਾਨੂੰ ਪਤਾ ਇੱਕ ਥਾਂ ਡਿੱਗਦੀ ਹੈ ਤੇ ਕਿੰਨਾ ਥਾਂ ਕਿਹੜੀ ਕਿੰਨੀ ਜਗ੍ਹਾ ਨੁਕਸਾਨੀ ਜਾਂਦੀ ਹੈ। ਇਸ ਕਰਕੇ ਬਹੁਤ ਜ਼ਿਆਦਾ ਡਰ ਹੈ ਤੇ ਦੁਬਾਰਾ ਫੇਰ ਸਾਨੂੰ ਅਸੀਂ ਬੇਨਤੀ ਕਰਦੇ ਹਾਂ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਨੂੰ ਕਿ ਬੱਚਿਆਂ ਨੂੰ ਕਿਰਪਾ ਕਰਕੇ ਤਗੜੇ ਹੋ ਕੇ ਆਰਡਰ ਦੇ ਕੇ ਬੱਚਿਆਂ ਨੂੰ ਵਾਪਸ ਮੰਗਾਓ ਜੀ।